ਭਾਜੀ, ਪੇਚਾ ਪਿਆ ਹੋਇਆ ਆ, ਡਰੋਨ ਬਾਰ-ਬਾਰ ਆ ਰਿਹਾ ਆ, ਡੋਰ ਵੀ ਛੱਡੀ ਹੋਈ ਹੈ, ਢਾਹ ਲੋਗੇ?
ਹਾਂ ਵੀਰੇ, ਹਾਂ ਹਾਂ ਵੀਰੇ, ਜ਼ਰੂਰ ਢਾਵਾਂਗੇ।
ਲਗਾਤਾਰ ਲਗਾਤਾਰ ਗੋਲਾਬਾਰੀ ਹੋ ਰਹੀ ਹੈ ਲਗਾਤਾਰ।
ਵੀਰੇ, ਕੋਈ ਚੱਕਰ ਹੀ ਨਹੀਂ ਹੈਗਾ, ਢਾਹ ਕੇ ਛੱਡਾਂਗੇ, ਜਿੰਨੇ ਮਰਜ਼ੀ ਲਈ ਆਉਣਾ।
ਢਾਹ ਕੇ ਛੱਡਾਂਗੇ। ਵਾਹ ਜੀ। ਪਤੰਗ ਹੀ ਪਤੰਗ, ਪਤੰਗਾਂ ਤੇ ਪਤੰਗਾਂ ਲੈ ਆਂਦੀਆਂ ਨੇ ਔਰ ਇਹਨੂੰ ਉਸੇ ਤਰ੍ਹਾਂ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦੇ ਨਾਲ ਡਰੋਨ ਨੂੰ ਜਿਹੜਾ ਢਾਇਆ ਜਾ ਸਕੇ।
ਵਾਧੂ।
ਤੁਹਾਡੇ ਸਾਹਮਣੇ ਪਤੰਗਾਂ ਹੀ ਪਤੰਗਾਂ ਨੇ, ਇਹ ਵੀ ਡਰੋਨ ਹੀ ਨੇ।
ਸਾਡੇ ਡਰੋਨ ਨਹੀਂ ਵੀਰੇ, ਜੱਟਾਂ ਦੇ
ਡਰੋਨ ਹੈ ਵੀਰੇ ਉਹ ਵੀ।
ਇਹ ਤੁਹਾਡੇ?
ਡਰੋਨ ਨੇ।
ਬਿਲਕੁਲ ਬਿਲਕੁਲ, ਕਹਿੰਦੇ ਨੇ ਕਿ ਇਹ ਸਾਡੇ ਡਰੋਨ ਨੇ, ਉਹ ਪਤੰਗ ਉਡਾਉਂਦੇ ਨਜ਼ਰ ਆ ਰਹੇ ਨੇ ਔਰ ਡਰੋਨ ਨੂੰ ਉਤਾਰਨ ਦੀ ਕੋਸ਼ਿਸ਼ ਹਰ ਤਰੀਕੇ ਨਾਲ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਖੇਡ ਸ਼ੁਰੂ ਹੋਇਆ ਸੀ, ਹੁਣ ਅਚਾਨਕ ਇਹ ਤੁਹਾਡੀ ਡੋਰ ਵੈਪਨ ਬਣ ਗਈ ਹੈ।
ਹਾਂਜੀ ਹਾਂਜੀ ਵੀਰੇ, ਇਹਦਾ ਡਰੋਨ ਨੇ ਵੀਰੇ, ਜਦੋਂ ਵੀ ਆਊਗਾ ਲੈ ਕੇ ਉਹਦੀ ਡੇਗਾਂਗੇ ਵੀਰਾ, ਚਾਹੇ 10 ਲਿਆਉਣ ਚਾਹੇ 4 ਲਿਆਉਣ, ਜਿੰਨੇ ਮਰਜ਼ੀ ਲਿਆਉਣ, ਪਤੰਗਾਂ ਨਾਲ ਹੀ ਡੇਗਾਂਗੇ।
ਇਹ ਪਤੰਗਾਂ ਵੀ ਉਸ ਹਿਸਾਬ ਨਾਲ ਲੱਗੀਆਂ।
ਹਾਂ ਵੀਰੇ, ਪਤੰਗ ਵੀ ਸਾਡੇ ਲਈ ਵਾਧੂ ਆ।
ਠੀਕ ਹੈ, ਠੀਕ।
ਹਾਂਜੀ ਵੀਰੇ।
ਬਿਲਕੁਲ, ਕਹਿੰਦੇ ਜਿਸ ਹਿਸਾਬ ਨਾਲ ਡਰੋਨ ਲਿਆਂਦਾ ਜਾਵੇਗਾ ਉਸ ਹਿਸਾਬ ਨਾਲ ਹੀ ਪਤੰਗਾਂ ਵੀ ਇਹੀ ਲਿਆਂਦੀਆਂ ਹੋਈਆਂ ਤੇ ਉਸੇ ਹਿਸਾਬ ਨਾਲ ਪਤੰਗਾਂ ਨਾਲ ਡਰੋਨ ਨੂੰ ਹੇਠਾਂ ਸੁੱਟਾਂਗੇ।
Subscribe to One India channel and never miss an update.